ਕਿਹਾ ਜਾਂਦਾ ਹੈ ਕਿ ਇਸ ਪਰਿਵਾਰ ਨੂੰ guru har rai sahib ਦੁਆਰਾ ਵਰਦਾਨ ਸੀ ਕਿ ਕਿਸੇ ਸਮੇਂ ਤੁਹਾਡੇ ਜਿਹੜੇ sarabloh de bhande ਨੇ ਉਹ ਸੋਨੇ ਦੇ ਭਾਅ ਵਿਕਿਆ ਕਰਨਗੇ। ਗੁਰੂ ਸਾਹਿਬ ਇੱਥੇ ਕੀ ਕਰਨ ਆਏ ਸੀ ਤੇ ਕਦੋਂ ਤੁਹਾਡੇ ਬਜ਼ੁਰਗਾਂ ਦੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ? ਇੱਥੇ ਕੋਈ ਗੁਰੂ ਘਰ ਬਣਿਆ ਹੋਇਆ ਇੱਦਾਂ ਦਾ?
ਹਾਂਜੀ ਹਾਂਜੀ, ਗੁਰਦੁਆਰਾ ਸਾਹਿਬ ਬਣੇ ਹੋਏ ਜੀ ਇੱਥੇ। ਜਿਸ ਟਾਈਮ ਅਨੰਦਪੁਰ ਸਾਹਿਬ ਤੋਂ ਆਏ ਹੈ, ਉਹ ਇੱਥੇ ਉਹਨਾਂ ਨੇ ਚਾਲੇ ਪਾਏ ਅਤੇ ਇੱਥੇ ਰਹੇ ਹੈ ਹਫ਼ਤਾ ਪੰਦਰਾਂ ਦਿਨ ਜੀ।
ਤਾਂ ਬਾਪੂ, ਹੁਣ ਜਿਵੇਂ ਸਮਾਂ ਵਾਪਸ ਮੁੜ ਕੇ ਆ ਰਿਹਾ ਹੈ ਨਾ, ਤੇ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਲੋਕਾਂ ਦਾ ਜਿਹੜਾ ਰੁਝਾਨ ਹੈ ਉਹ ਮੁੜ ਇਹਨਾਂ ਭਾਂਡਿਆਂ ਦੇ ਵੱਲ ਵੱਧ ਰਿਹਾ, ਜਿਹੜਾ ਉਹ ਪੁਰਾਣਾ ਸਮਾਂ ਸੀ ਉਹ ਵਾਪਸ ਆ ਰਿਹਾ।
ਹਾਂਜੀ ਹਾਂਜੀ,
ਕਿੰਨੀ ਕੁ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ?
ਉਹ ਮੈਂ ਕਹਿੰਦਾ ਇਹਦੇ ਸਾਡੇ ਲੋੜ ਪੂਰੀ ਨਹੀਂ ਹੋ ਰਹੀ ਇਸ ਟਾਈਮ ਸਰਬਲੋਹ ਦੇ ਵਿੱਚ ਖਾਣਾ।
ਕਹਿੰਦੇ ਨਿਹੰਗ ਸਿੰਘ ਅੱਜ ਤੱਕ ਕਦੇ ਹਸਪਤਾਲ 'ਚ ਨਹੀਂ ਦੇਖਿਆ, ਇਹੀ ਕਾਰਨ
ਨਹੀਂ ਨਹੀਂ ਨਹੀਂ, ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹੂੰ।
ਅੱਜ ਤੱਕ ਹੋਸਪਿਟਲ ਦੇ ਵਿੱਚ ਕਦੇ ਨਿਹੰਗ ਸਿੰਘ ਦੇਖਿਆ ਨਹੀਂ ਅਸੀਂ। ਪਹਿਲਾਂ ਬਾਬਾ ਜੀ ਵੀ ਕਹੇ ਕਰਦੇ, ਸੰਤ ਜੀ ਬਾਬਾ ਆਪਣਾ ਹੰਸਾਲੀ ਸਾਹਿਬ ਵਾਲੇ ਵੀ, ਭਾਈ ਉੱਥੇ ਜਾ ਕੇ ਦੋ ਬਰਤਨ ਲੈ ਆਇਓ, ਉਹ ਉਹਦੇ ਵਿੱਚ ਬਾਟਾ ਦੇ ਵਿੱਚ ਅੰਮ੍ਰਿਤ ਪਾਣੀ ਛਕਣਾ, ਲੰਗਰ ਪਾਣੀ ਛਕਣਾ। ਇੱਧਰ ਨਸਲਪੁਰ ਸਾਹਿਬ ਵਾਲੇ ਬਾਬਾ ਜੀ ਵੀ ਇੱਦਾਂ ਹੀ ਕਹੇ ਕਰਦੇ ਤੇ ਜੀ।
ਪਿੰਡ ਘੜੂਆਂ 'ਚੋਂ ਮੌਜੂਦ ਹਾਂ ਤਾਂ ਸਿੱਖ ਇਤਿਹਾਸ ਦੇ ਵਿੱਚ ਇਹ ਪਿੰਡ ਆਪਣੀ ਇੱਕ ਵੱਖਰੀ ਥਾਂ ਰੱਖਦਾ ਹੈ। ਇੱਥੇ ਇੱਕ ਦੁਕਾਨ ਦੇ ਉੱਤੇ ਮੌਜੂਦ ਹਾਂ, ਨਛੱਤਰ ਸਿੰਘ ਐਂਡ ਸੰਜ਼। ਕਿਹਾ ਜਾਂਦਾ ਹੈ ਕਿ ਇਸ ਪਰਿਵਾਰ ਨੂੰ guru har rai sahib ਦੁਆਰਾ ਵਰਦਾਨ ਸੀ ਕਿ ਕਿਸੇ ਸਮੇਂ ਤੁਹਾਡੇ ਜਿਹੜੇ sarabloh de bhande ਨੇ ਉਹ ਸੋਨੇ ਦੇ ਭਾਅ ਵਿਕਿਆ ਕਰਨਗੇ। ਤਾਂ ਅੱਜ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹਨਾਂ ਦੇ ਜਿਹੜੇ sarabloh de bhande ਨੇ ਉਹ ਬਣ ਕੇ ਜਾਂਦੇ ਨੇ। ਵੱਡੀ ਗਿਣਤੀ ਦੇ ਵਿੱਚ ਲੋਕ ਇਹਨਾਂ ਦੇ ਕੋਲ ਆਉਂਦੇ ਨੇ ਤੇ ਖਰੀਦ ਕੇ ਇਹ ਭਾਂਡੇ ਲੈ ਕੇ ਜਾਂਦੇ ਨੇ। ਇਸ ਪਿੰਡ ਦੇ ਇਤਿਹਾਸ ਨੂੰ ਲੈ ਕੇ ਗੱਲਬਾਤ ਕਰਾਂਗੇ ਤੇ ਗੁਰੂ ਸਾਹਿਬ ਦੁਆਰਾ ਜੋ ਇਹਨਾਂ ਨੂੰ ਵਰਦਾਨ ਦਿੱਤਾ ਗਿਆ ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਤੇ ਅੱਜ ਕਿੱਥੇ ਇਹ ਪਹੁੰਚ ਚੁੱਕੇ ਨੇ, ਸਾਰੀ ਗੱਲਾਂ ਬਾਤਾਂ ਇਹਨਾਂ ਦੇ ਨਾਲ ਕਰਾਂਗੇ। ਤਾਂ ਸਾਡੇ ਨਾਲ ਬਾਪੂ ਜੀ ਮੌਜੂਦ ਨੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਤਵੇਂ ਪਾਤਸ਼ਾਹ ਨੇ ਵਰਦਾਨ ਦਿੱਤਾ ਸੀ ਤੇ ਅੱਜ ਉਹਨਾਂ ਦਾ ਉਹ ਦਿੱਤਾ ਹੋਇਆ ਵਰਦਾਨ ਕਿੰਨਾ ਕੁ ਸੱਚ ਹੋ ਪਾ ਰਿਹਾ ਹੈ?
ਹਾਂਜੀ ਹਾਂਜੀ, ਸਾਨੂੰ ਮੈਂ ਕਹਿੰਦਾ ਬਹੁਤ ਬੈਨੀਫਿਟ ਹੈ ਜੀ ਉਹਨਾਂ ਦਾ। ਸਾਨੂੰ ਉਹਨਾਂ ਦਾ ਜਿਹੜਾ ਵਰਦਾਨ ਦਿੱਤਾ ਹੋਇਆ ਮਹਾਰਾਜ ਦੀ ਕਿਰਪਾ ਦੇ ਨਾਲ ਉਹਨਾਂ।
ਗੁਰੂ ਸਾਹਿਬ ਇੱਥੇ ਕੀ ਕਰਨ ਆਏ ਸੀ ਤੇ ਕਦੋਂ ਤੁਹਾਡੇ ਬਜ਼ੁਰਗਾਂ ਦੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ? ਇੱਥੇ ਕੋਈ ਗੁਰੂ ਘਰ ਬਣਿਆ ਹੋਇਆ ਇੱਦਾਂ ਦਾ?
ਹਾਂਜੀ ਹਾਂਜੀ, ਗੁਰਦੁਆਰਾ ਸਾਹਿਬ ਬਣੇ ਹੋਏ ਜੀ ਇੱਥੇ। ਜਿਸ ਟਾਈਮ ਅਨੰਦਪੁਰ ਸਾਹਿਬ ਤੋਂ ਆਏ ਹੈ, ਉਹ ਇੱਥੇ ਉਹਨਾਂ ਨੇ ਚਾਲੇ ਪਾਏ ਅਤੇ ਇੱਥੇ ਰਹੇ ਹੈ ਹਫ਼ਤਾ ਪੰਦਰਾਂ ਦਿਨ ਜੀ।
ਠੀਕ ਹੈ ਬਾਪੂ, ਹੁਣ ਕਿੰਨਵੀਂ ਪੀੜ੍ਹੀ ਹੈ ਜਿਹੜੀ ਇਹ ਕੰਮ ਕਰ ਰਹੀ ਹੈ ਤੁਹਾਡੀ?
ਇਹ ਦੇਖੋ ਜੀ, ਸਾਨੂੰ ਅੱਜ ਤੱਕ ਤਾਂ ਪਤਾ ਹੈ, ਫਿਲਹਾਲ ਸਾਡੀ ਅੱਠਵੀਂ ਪੀੜ੍ਹੀ ਚੱਲ ਰਹੀ ਹੈ।
ਠੀਕ ਹੈ ਜੀ।
ਹਾਂਜੀ,
ਤੇ ਹੁਣ sarabloh ਦੇ ਬਾਟਿਆਂ ਦੀ ਗੱਲ ਕਰ ਲਈਏ, ਲੋਕਾਂ ਦਾ ਕਿੰਨਾ ਕੁ ਰੁਝਾਨ ਹੈ ਨਾ ਭਾਂਡਿਆਂ ਦੇ ਵੱਲ ਅੱਜ ਕੱਲ੍ਹ?
ਉਹਨਾਂ ਦੇ ਬਿਮਾਰੀਆਂ 'ਤੇ ਰਹਿਤ ਹੈ ਜੀ। ਸਾਨੂੰ ਦੱਸ ਕੇ ਜਾਂਦੇ, ਜਿਹੜੇ ਸਿੰਘ ਸਾਤੇ ਲੈ ਕੇ ਜਾਂਦੇ।
ਬਾਪੂ, ਅੱਜ ਦੀ ਗੱਲ ਕਰ ਲਈ, ਅੱਜ ਕੱਲ੍ਹ ਤਾਂ ਭਾਂਡੇ ਸਟੀਲ ਦੇ ਆ ਗਏ ਜਾਂ ਹੋਰ ਚੀਜ਼ਾਂ ਆ ਗਈਆਂ, ਉਹਨਾਂ ਭਾਂਡਿਆਂ ਦੀ ਵਰਤੋਂ ਤੇ ਇਹਨਾਂ ਭਾਂਡਿਆਂ ਦੀ ਵਰਤੋਂ ਦੇ ਵਿੱਚ ਕੀ ਫਰਕ ਹੈ? ਸਾਨੂੰ ਇਹ ਭਾਂਡੇ ਕਿਉਂ ਵਰਤਣੇ ਚਾਹੀਦੇ ਆ?
ਇਹ ਇਹ ਪਹਿਲੀ ਗੱਲ ਤਾਂ ਆਇਰਨ ਦੀ ਕਮੀ ਨਹੀਂ ਆਉਣ ਦਿੰਦਾ ਜੀ ਇਹ।
ਅੱਛਾ ਜੀ।
ਦੂਈ ਗੱਲ ਇਹ ਹੈ, ਬਿਮਾਰੀਆਂ ਤੋਂ ਰਹਿਤ ਹੈ ਜੀ ਇਹ।
ਹੂੰ
ਕੋਈ ਬਿਮਾਰੀ ਨੇੜੇ ਲੱਗਦੀ ਹੈ ਜੀ। ਹਾਂਜੀ।
ਬਾਪੂ, ਇਹ ਵੀ ਗੱਲ ਕਹੀ ਜਾਂਦੀ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੁਆਰਾ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਗਿਆ ਤਾਂ ਜਿਹੜੇ ਸਰਬਲੋਹ ਦੇ ਭਾਂਡੇ ਸੀਗੇ ਉੱਥੇ ਹੀ ਗਏ ਸੀ ਬਾਟੇ।
ਹਾਂਜੀ ਹਾਂਜੀ ਹਾਂਜੀ, ਉਹ ਖੰਡਾ ਬਾਟਾ ਇੱਥੇ ਬਣਾਇਆ ਤਾ ਜੀ ਸਾਡੇ ਬਜ਼ੁਰਗਾਂ ਨੇ ਜੀ।
ਅੱਛਾ ਜੀ, ਉਹ ਵੀ ਤੁਹਾਡੇ ਬਜ਼ੁਰਗਾਂ ਨੇ ਬਣਾਏ ਸੀ?
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤਾਂ ਬਾਪੂ, ਹੁਣ ਜਿਵੇਂ ਸਮਾਂ ਵਾਪਸ ਮੁੜ ਕੇ ਆ ਰਿਹਾ ਹੈ ਨਾ, ਤੇ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਲੋਕਾਂ ਦਾ ਜਿਹੜਾ ਰੁਝਾਨ ਹੈ ਉਹ ਮੁੜ ਇਹਨਾਂ ਭਾਂਡਿਆਂ ਦੇ ਵੱਲ ਵੱਧ ਰਿਹਾ, ਜਿਹੜਾ ਉਹ ਪੁਰਾਣਾ ਸਮਾਂ ਸੀ ਉਹ ਵਾਪਸ ਆ ਰਿਹਾ, ਕਿੰਨੀ ਕੁ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ?
ਹਾਂਜੀ ਹਾਂਜੀ। ਉਹ ਮੈਂ ਕਹਿੰਦਾ ਇਹਦੇ ਸਾਡੇ ਲੋੜ ਪੂਰੀ ਨਹੀਂ ਹੋ ਰਹੀ ਇਸ ਟਾਈਮ। ਮਹਾਰਾਜ ਦੀ ਕਿਰਪਾ ਹੈ, ਅਸੀਂ ਕੁੱਟ ਕੇ ਹੱਥ ਨਾਲ ਬਣਾਉਂਦੇ ਜੀ।
ਬਾਪੂ, ਇਸ ਲੋਹੇ ਤੇ ਜਿਹੜਾ ਇੱਕ ਇਹਨੂੰ ਸਰਬ ਲੋਹ ਕਹਿ ਦਿੰਦੇ, ਇੱਕ ਨੋਰਮਲ ਲੋਹਾ ਹੁੰਦਾ, ਇਹਨਾਂ ਦੋਨਾਂ 'ਚ ਕੀ ਫਰਕ ਹੈ?
ਇਹ ਡਿਫੀਕਲਟ ਬਹੁਤ ਹੈ ਜੀ ਇਹ।
ਕਿਵੇਂ?
ਜਿਹੜਾ ਅਸੀਂ ਬਰਤਨ ਬਣਾਉਣਾ ਜੀ, ਇਹ ਬਰਤਨ ਸੋਧ ਕੇ ਫਿਰ ਬਣਾਉਣਾ ਜੀ ਇਹ।
ਅੱਛਾ ਜੀ।
ਹਾਂਜੀ, ਕਟਾਈ ਹੋਣੀ ਇਹਦੀ ਬਕਾਇਦਾ, ਫਿਰ ਬਣਨਾ ਜੀ ਇਹਨੇ ਸਰਬਲੋਹ।
ਕਿ ਤਿਆਰ ਕਿਵੇਂ ਕਰਦੇ ਉਹਨੂੰ ਪਹਿਲਾਂ, ਮਤਲਬ ਪਹਿਲਾਂ ਇਹਨੂੰ ਗਰਮ ਕੀਤਾ ਜਾਂਦਾ, ਹੋਰ ਕੀ ਕਿੰਨੀ ਕੁ ਮਿਹਨਤ ਲੱਗਦੀ ਹੈ?
ਗਰਮ ਕਰਕੇ ਹੀ ਫਿਰ ਅਸੀਂ ਕਟਾਈ ਕਰਨੀ ਇਹਦੀ, ਫਿਰ ਉਸ ਤੋਂ ਬਾਅਦ ਤਿਆਰ ਕਰਨਾ ਜੀ ਇਹ।
ਹੂੰ।
ਹਾਂਜੀ।
ਤੇ ਹੁਣ ਦੇਸਾਂ ਵਿਦੇਸ਼ਾਂ 'ਚ ਸਾਰੇ ਲੋਕ ਜਾਂਦੇ ਨੇ ਤੁਹਾਡੇ ਬਾਟੇ, ਤੁਸੀਂ ਗੱਲ ਕਰ ਰਹੇ ਹੋ, ਬਾਪੂ ਜੀ ਨੇ ਦੱਸਿਆ ਕਿ ਤੁਸੀਂ ਕੜਾਹਾ ਬਣਾਇਆ ਸੀ, ਕਿੱਡਾ ਕੁ ਵੱਡਾ ਕੜਾਹਾ ਬਣਾ ਚੁੱਕੇ ਹੋ ਹੁਣ ਤੱਕ?
ਉਹ ਕੜਾਹਾ ਤਕਰੀਬਨ ਸਾਢੇ ਬਾਰਾਂ ਫੁੱਟ ਮੂੰਹ ਤਾ ਜੀ ਉਹਦਾ, ਜਿਹੜਾ ਉੱਥੇ ਮਹਾਰਾਜ ਦੇ ਤਾਬੇ ਜਾ ਕੇ ਤਿਆਰ ਕੀਤਾ ਗੁਰੂ ਆਪਣਾ ਹਜ਼ੂਰ ਸਾਹਿਬ ਜਾ ਕੇ ਜੀ।
ਅੱਛਾ ਜੀ, ਹਜ਼ੂਰ ਸਾਹਿਬ ਜਾ ਕੇ ਜੀ।
ਹਾਂਜੀ, ਸਾਢੇ ਅੱਠ ਫੁੱਟ ਡੀਪ ਤੀ।
ਹੂੰ,
ਜਿਹੜੇ ਉਹਦੇ ਪਹਿਲਾਂ ਵੀ ਕੜਾਹੇ ਬਣਾਏ ਹੈ, ਉਹ ਨੌ ਫੁੱਟ ਮੂੰਹ ਤੱਕ ਬਣਾ ਕੇ ਤਿਆਰ ਕਰਕੇ ਅਸੀਂ ਇੱਥੇ ਭੇਜੇ ਜੀ। ਉਹ ਜਿਹੜਾ ਉਹ ਕੜਾਹਾ ਜਿਹੜਾ ਉਹ, ਕਿਉਂਕਿ ਉੱਥੇ ਗੱਡੀ 'ਤੇ ਜਾਣਾ ਨਹੀਂ ਤਾਂ ਉਹ ਅਸੀਂ ਉੱਥੇ ਜਾ ਕੇ ਤਿਆਰ ਕਰਿਆ।
ਠੀਕ ਹੈ ਜੀ।
ਉਹਨਾਂ ਕੋਲ ਵਰਕਸ਼ਾਪ ਬਹੁਤ ਤਕੜੀ ਹੈ ਬਾਬਾ ਜੀ ਕੋਲ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤਾਂ ਬਾਪੂ, ਹੁਣ ਗੱਲ ਕਰ ਲਈਏ, ਤੁਸੀਂ ਅੱਜ ਕੱਲ੍ਹ ਦੀ ਬੱਚਿਆਂ ਨੂੰ ਕਿਵੇਂ ਦੇਖਦੇ ਹੋ? ਜਿਵੇਂ ਤੁਸੀਂ ਆਪਣੇ ਇੱਕ ਤੁਹਾਡਾ ਸਮਾਂ ਸੀ ਤੇ ਅੱਜ ਦਾ ਸਮਾਂ ਸੀਗਾ ਹਨਾ, ਤੁਸੀਂ ਦੋਨੇ ਸਮੇਂ 'ਚ ਕੀ ਫਰਕ ਦੇਖਦੇ ਹੋ?
ਮੈਂ ਤਾਂ ਮੈਂ ਮੈਂ ਤਾਂ ਇਹੀ ਕਹਿ ਰਿਹਾ ਵੀ ਸਰਬਲੋਹ ਦੇ ਵਿੱਚ ਛਕੋ, ਸਰਬਲੋਹ ਦੇ ਵਿੱਚ ਖਾਣਾ ਬਣਾਓ।
ਕਹਿੰਦੇ ਨਿਹੰਗ ਸਿੰਘ ਅੱਜ ਤੱਕ ਕਦੇ ਹਸਪਤਾਲ 'ਚ ਨਹੀਂ ਦੇਖਿਆ, ਇਹੀ ਕਾਰਨ ਆ?
ਨਹੀਂ ਨਹੀਂ ਨਹੀਂ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹੂੰ
ਅੱਜ ਤੱਕ ਹੋਸਪਿਟਲ ਦੇ ਵਿੱਚ ਕਦੇ ਨਿਹੰਗ ਸਿੰਘ ਦੇਖਿਆ ਨਹੀਂ ਅਸੀਂ, ਕਿਉਂਕਿ ਉਹ ਇਹਦੇ ਵਿੱਚ ਛਕਦੇ ਜੀ ਪ੍ਰਸ਼ਾਦਾ ਪਾਣੀ।
ਹੂੰ। ਤੇ ਇਹ ਨਾਲ ਤੁਹਾਡੇ ਫਾਦਰ ਸਾਹਿਬ ਬੈਠੇ ਨੇ ਹਨਾ, ਮੈਂ ਬਾਈ ਨੂੰ ਕਹਾਂਗਾ ਇਹਨਾਂ ਦੇ ਫਾਦਰ ਸਾਹਿਬ ਇਹ ਇਹ ਪੁੱਤ ਸੀਗੇ ਤੇ ਇਹਨਾਂ ਦੇ ਬਾਪੂ ਜੀ ਨਾਲ ਵੀ ਗੱਲਬਾਤ ਕਰਾਂਗੇ। ਬਾਪੂ ਜੀ ਸਾਡੇ ਨਾਲ ਮੌਜੂਦ ਨੇ। ਤਾਂ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਬਾਪੂ ਜੀ, ਕਿੰਨੀ ਕੁ ਉਮਰ ਹੋ ਗਈ ਤੁਹਾਡੀ?
ਤਰਾਸੀ ਸਾਲ ਦੀ ਉਮਰ ਹੋ ਗਈ ਜੀ।
ਹੂੰ।
ਆਹੀ ਬਰਤਨ ਬਣਾਉਂਦਿਆਂ ਨੂੰ, ਮੁੱਢ ਦੇ ਬਰਤਨ ਬਣ ਆਹੀ ਬਣਾਉਂਦੇ ਆ, ਹੋਰ ਕੋਈ ਕਿੱਤਾ ਨਹੀਂ ਸਿੱਖਿਆ।
ਤਾਂ ਬਾਪੂ, ਹੁਣ ਫਿਰ ਕਿੱਥੇ ਕਿੱਥੇ ਤੱਕ ਜਿਹੜੇ ਤੁਹਾਡੇ ਇਹ ਬਾਟੇ ਜਾਂਦੇ ਨੇ, ਬਰਤਨ ਜਾਂਦੇ ਨੇ?
ਇਹ ਤਾਂ ਬਾਹਰਲੇ ਮੁਲਕਾਂ ਮਾ ਹੁਣ ਬਹੁਤ ਹੋ ਗਏ, ਕੋਈ ਤੋੜਾ ਨਹੀਂ ਹੈ।
ਹੂੰ।
ਸਾਰੇ ਮੁਲਕਾਂ ਵਿੱਚ, ਅੰਮ੍ਰਿਤਸਰ, ਜਲੰਧਰ, ਸਭ ਥਾਂ ਜਾਂਦੇ ਆ।
ਰੁਝਾਨ ਕਿੰਨਾ ਕੁ ਹੈ ਲੋਕਾਂ ਦੇ ਵਿੱਚ ਹੁਣ ਇਹਨਾਂ ਸਰਬਲੋਹ ਦੇ ਬਾਟਿਆਂ ਦਾ?
ਬਹੁਤ ਬਹੁਤ ਬਥੇਰਾ ਬਣਦਾ ਹੁਣ, ਹੁਣ ਕੋਈ ਤੋੜਾ ਨਹੀਂ।
ਹੂੰ।
ਹੁਣ ਤਾਂ ਵਿਹਲੇ ਨਹੀਂ ਹੈ, ਸਾਰੇ ਚਾਰ ਪੰਜ ਘਰਾਂ ਦਾ ਆਹੀ ਭਾਂਡੇ ਹੀ ਬਣਦੇ ਆ, ਹੋਰ ਕਿੱਤਾ ਕੋਈ ਨਹੀਂ।
ਠੀਕ ਹੈ। ਤੇ ਹੁਣ ਜਿਵੇਂ ਤੁਹਾਡੇ ਬੇਟੇ ਦੇ ਨਾਲ ਗੱਲ ਕੀਤੀ, ਉਹ ਵੀ ਤੇ ਅੱਗੇ ਇਹਨਾਂ ਦੀ ਇਹਨਾਂ ਦੇ ਜਿਹੜੇ ਅੱਗੇ ਬੇਟੇ ਨੇ ਉਹ ਵੀ ਇਹੀ ਕੰਮ ਕਰਦੇ ਨੇ?
ਆਹੀ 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 ਕੰਮ ਕਰਦੇ ਆ ਭਾਈ ਭਾਂਡਿਆਂ ਦਾ ਹੀ।
ਠੀਕ ਹੈ। ਜਿਵੇਂ ਤੁਸੀਂ ਹਜ਼ੂਰ ਸਾਹਿਬ ਦੀ ਗੱਲ ਦੱਸ ਰਹੇ ਸੀਗੇ ਇੱਕ ਬਾਬਾ ਜੀ ਵਾਲੀ, ਮੈਨੂੰ ਮੈਂ ਚਾਹਾਂਗਾ ਕਿ ਸਾਡੇ ਦਰਸ਼ਕਾਂ ਨੂੰ ਵੀ ਦੱਸੋ ਤੁਸੀਂ।
ਹਜ਼ੂਰ ਸਾਹਿਬ ਬਾਬਾ ਨਰਿੰਦਰ ਸਿੰਘ ਉਹ ਜਿਹੜੇ ਖੜ੍ਹੇ ਆ, ਉਹ ਲੈ ਗਏ ਸਮਾਨ। ਉਰੇ ਪੁੱਛਿਆ ਉਤਰ ਕੇ, ਗੱਡੀ ਉਹਨਾਂ ਦੇ ਕੋਲ ਤੀ, ਪੁੱਛਿਆ ਅੱਡੇ ਪਰ ਵੀ ਕਿਹੜਾ ਮਿਸਤਰੀ ਬਣਾਉਂਦਾ। ਉਹ ਕਹਿੰਦੇ ਸਾਰੇ ਹੀ ਬਣਾਉਂਦੇ ਆ, ਕਿਸੇ 'ਤੇ ਲੈ ਲਓ। ਫਿਰ ਦੂਏ ਥਾਂ ਪੁੱਛਿਆ, ਫਿਰ ਉਹਨਾਂ ਨੇ ਆਹੀ ਕਿਹਾ ਵੀ ਸਾਰੇ ਹੀ ਬਣਾਉਂਦੇ, ਕਿਸੇ ਸਭ ਬਣਾਉਂਦੇ ਠੀਕ। ਫਿਰ ਤੀਏ ਥਾਂ ਪੁੱਛਿਆ, ਫਿਰ ਉਹਨਾਂ ਨੇ ਕਿਹਾ ਵੀ ਵੀ ਤੁਹਾਡਾ ਇੱਕ ਹੋਰ ਅਰੇ ਕਰਿਆ ਵਾ ਏਕਾ ਵੀ ਆਹੀ ਬਣਾਉਂਦੇ ਆ। ਕਹਿੰਦੇ ਵੀ ਨਵਾਂ ਪੁਰਾਣਾ ਵੀ ਦੱਸੋ ਜਿਹੜਾ ਬਣਾਉਂਦਾ। ਉਹ ਕਹਿੰਦੇ ਵੀ ਸਾਡਾ ਨਾਂ ਲਿਆ ਫਿਰ ਉਹਨਾਂ ਨੇ ਨਛੱਤਰ ਸਿੰਘ ਦਾ, ਵੀ ਉਹਦੇ ਕੋਲ ਜਾਓ। ਉਹ ਫਿਰ ਸਾਡੇ ਕੋਲੇ ਆਏ। ਬਾ ਅਸੀਂ ਇੰਨੇ ਇੰਨੇ ਕੁ ਕੜਾਹੀਆਂ ਦਿਖਾਈਆਂ ਫੁੱਟੀਆਂ ਵੀਆਂ, ਕੋਈ ਦੋ ਫੁੱਟ ਦੀ, ਕੋਈ ਡੇਢ ਫੁੱਟ ਦੀ। ਕਹਿੰਦੇ ਵੀ ਆਹ ਨਹੀਂ ਸਾਡੀਆਂ ਕੜਾਹੀਆਂ ਵੀ। ਫਿਰ ਜਦ ਤਿੰਨ ਫੁੱਟ ਦਾ ਕੜਾਹਾ ਦਿਖਾਇਆ, ਫੁੱਟਿਆ ਪਿਆ ਤਾ, ਉਹ ਕਹਿੰਦੇ ਵੀ ਆਹ ਸਾਡੀਆਂ ਕੜਾਹੀਆਂ ਤਾਂ ਬਣਾਈਆਂ। ਫਿਰ ਫਿਰ ਦੋ ਸੌ ਕੜਾਹਾ ਇਕੱਠਾ ਲੈ ਗਏ ਇੱਕ ਵਾਰ ਬੜੇ ਟਰਾਲੇ ਪਰ।
ਬਾਪੂ, ਹੁਣ ਮੈਨੂੰ ਇੱਦਾਂ ਦੱਸੋ ਕਿ ਜਿਵੇਂ ਹੋਰ ਭਾਂਡੇ ਵੀ ਲੋਕ ਵਰਤਦੇ ਨੇ ਤੇ ਭਾਂਡੇ ਵੀ ਲੋਕ ਵਰਤ ਰਹੇ ਨੇ, ਕਿੰਨਾ ਕੁ ਫਰਕ ਹੈ ਇਹਨਾਂ ਦੋਨਾਂ ਭਾਂਡਿਆਂ ਦੀ ਵਰਤੋਂ ਦੇ ਵਿੱਚ, ਜਿਵੇਂ ਸਰਬਲੋਹ ਦੇ
ਬਿਮਾਰੀ ਨਹੀਂ ਕੋਈ ਲੱਗਦੀ ਹੈ। ਇੱਕ ਸਾਡੇ ਕੋਲ ਹੁਣ ਪਟਿਆਲੇ 'ਤੇ ਦੋ ਬਾਟੇ ਲੈ ਗਿਆ ਇਹ ਐਚ ਆਈ ਦੇ, ਪਰ ਦਸ ਦਿਨ ਬਾਅਦ ਉਹਦੇ ਸੌ ਤੇ ਘੱਟ ਸ਼ੂਗਰ ਨਹੀਂ ਹਟਦਾ।
ਅੱਛਾ ਜੀ
ਬਸ ਦੋ ਬਾਟੇ ਲੈ ਗਿਆ, ਦਸਵੇਂ ਦਿਨ ਆ ਗਿਆ ਉਰੇ ਵੀ ਜਮਾਂ ਨੋਰਮਲ ਹੋ ਗਿਆ। ਸਾਰੇ ਘਰਦਿਆਂ ਜੋਗੇ ਦੇ ਦਿਓ, ਸੋਲਾਂ ਬਾਟੇ ਲੈ ਗਿਆ ਵੀ ਸੋਲਾਂ ਜਣੇ ਅਸੀਂ ਹੈ, ਸੋਲਾਂ ਇਹਦੇ ਵਿੱਚ ਖਾਊਂਗੇ।
ਬਾਪੂ, ਕਿਹੜੇ ਕਿਹੜੇ ਬਰਤਨ ਤਿਆਰ ਕਰਦੇ ਹੋ? ਜਿਵੇਂ ਇੱਕ ਰਸੋਈ ਦੇ ਵਿੱਚ ਕਈ ਤਰ੍ਹਾਂ ਦੇ ਭਾਂਡੇ ਯੂਜ਼ ਹੁੰਦੇ ਨੇ, ਹਰੇਕ ਤਰ੍ਹਾਂ ਦਾ ਭਾਂਡਾ ਬਣਾਉਂਦੇ ਤੁਸੀਂ?
ਸਾਰੇ ਮੇਲ ਦੇ ਬਣਾਉਂਦੇ ਆ, ਚਮਚਾ, ਕੜਛੀ, ਬਾਟਾ, ਤੁਸਕ, ਗੜਬਾ, ਥਾਲੀ, ਪਰਾਂਤ। ਕੋਈ ਐ ਨਹੀਂ ਹੈ ਵੀ ਜਿੰਨਾ ਰਸੋਈ ਮਾ ਲੱਗਦੇ ਆ ਭਾਂਡੇ ਸਭ ਬਣਾਉਂਦੇ ਆ।
ਠੀਕ, ਮਿਹਨਤ ਕਿੰਨੀ ਕੁ ਲੱਗਦੀ ਹੈ ਬਾਪੂ?
ਉਹ ਮਿੰਟ ਦਾ ਕਿਆ ਅੰਤ ਹੈ, ਹੌਲੀ ਹੌਲੀ ਕੁੱਟ ਕੇ ਬਣਦਾ। ਐ ਦਸ ਕੁ ਬਾਟੇ ਬਣਦੇ ਆ ਦੋ ਜਣਿਆਂ 'ਤੇ।
ਕੋਈ ਮਸ਼ੀਨ ਨਹੀਂ ਹੈਗੀ ਤੁਹਾਡੇ ਕੋਲ ਇੱਥੇ, ਤੁਸੀਂ ਸਾਰੇ ਭਾਂਡੇ ਹੱਥਾਂ ਨਾਲ ਹੀ ਤਿਆਰ ਕਰਦੇ ਹੋ? ਹੈਂ?
ਮਸ਼ੀਨ ਨਹੀਂ ਸਾਡੇ ਪਾਸ ਹੈ ਭਾਈ, ਐ ਹੋਰ ਕੋਲ ਹੈਗੀਆਂ ਮਸ਼ੀਨਾਂ।
ਹੂੰ ਨਹੀਂ, ਹੱਥ ਨਾਲ ਭਾਂਡਾ ਤਿਆਰ ਕਰਨਾ ਤੇ ਮਸ਼ੀਨ ਦੇ ਨਾਲ ਤਿਆਰ ਕਰਨਾ, ਫਰਕ ਹੈ ਦੋਨਾਂ 'ਚ?
ਬਹੁਤ।
ਅੱਛਾ, ਕਿੰਨਾ ਕੁ?
ਹੱਥ ਨਾਲ ਤਾਂ ਸੌ ਕਰ ਦਿੰਦਾ ਇੱਕੋ ਵਾਰ, ਇੱਕ ਦਿਨ ਮਾ।
ਮਸ਼ੀਨ
ਮਸ਼ੀਨ ਨਾਲ ਸੌ ਕਰ।
ਹਾਂ, ਜਿਹੜੇ ਅਸੀਂ ਹੱਥ ਨਾਲ ਕਰਦੇ ਹਾਂ ਦਸ ਕੁ ਬਾਟੇ, ਨੌ ਅੱਠ, ਉਹ ਵੀ ਜੇ ਲੱਗੇ ਰਹੂੰਗੇ ਤਾਂ ਬਣਦੇ।
ਨਹੀਂ, ਤੁਸੀਂ ਨਹੀਂ ਸੋਚਿਆ ਵੀ ਫਿਰ ਅਸੀਂ ਮਸ਼ੀਨ ਮਸ਼ੂਨ ਲਿਆਉਂਦੇ ਹਾਂ, ਕੋਈ ਕਾਹਨੂੰ ਹੱਥ ਨਾਲ ਤੰਗ ਹੋਈ ਜਾਣ?
ਲੰਦੇ ਨਹੀਂ, ਨਿਹੰਗ ਨਹੀਂ ਲੰਦੇ।
ਅੱਛਾ।
ਨਾ।
ਕੀ ਕਹਿੰਦੇ ਨੇ ਨਿਹੰਗ ਸਿੰਘ?
ਉਹ ਕਹਿੰਦੇ ਕਟਾਈ ਹੋਈ ਵੀ ਲੈਣਾ ਅਸੀਂ ਤਾਂ।
ਅੱਛਾ, ਫਿਰ ਕਟਾਈ ਕਰਕੇ ਕੀ ਚੀਜ਼ ਉਹ ਕੀ ਨਿਕਲ ਕੇ ਆਉਂਦਾ, ਮਸ਼ੀਨ ਤੇ ਨਾਲ ਕੀ ਫਰਕ ਪੈ ਜਾਂਦਾ?
ਫਿਰ ਸਫਾਈ ਆ ਜਾਂਦੀ ਹੈ।
ਅੱਛਾ ਜੀ।
ਟੋਏ ਟੱਲਾ ਸਭ ਨਿਕਲ ਜਾਂਦਾ।
ਅੱਛਾ ਜੀ।
ਹੁਣ ਤੁਸੀਂ ਉਹਦੇ ਭਾਂਡੇ ਮਾ ਵੀ ਦੇਖਿਓ ਹੱਥ ਫੇਰ ਕੇ, ਤੁਸੀਂ ਜਾਣਾ ਹੀ ਹੈ, ਆ ਸਾਡੇ ਮਾ ਵੀ ਹੱਥ ਫੇਰ ਕੇ ਦੇਖੋ ਵੀ ਟੋਆ ਤਾਂ ਨਹੀਂ ਦਿਖਦਾ।
ਰੜਕਦਾ ਉੱਚਾ ਨੀਵਾਂ, ਉਹਨਾਂ ਦੇ ਮੈਂ ਵੀ ਦੇਖਿਆ ਹੱਥ ਫੇਰ ਕੇ ਆਰਾਮ ਗੱਲ ਵੀ ਆਹ ਹੌਲੀ ਹੱਥ ਕੇ ਫੇਰ ਕੇ ਦੇਖਿਓ ਵੀ ਉੱਚਾ ਨੀਵਾਂ ਹੈ।
ਹੂੰ ਹੂੰ ਹੂੰ
ਅਸੀਂ ਤਾਂ ਇੱਕ ਨੰਬਰ, ਸਾਡੇ ਕੋਲ ਕੋਈ ਤਵੇ ਵਾਲਾ ਨਹੀਂ ਮੁੜ ਕੇ ਆਇਆ ਵੀ ਗਲਤ ਹੈ ਤਵਾ।
ਹੂੰ
ਹਫ਼ਤੇ ਬਾਅਦ, ਪੰਦਰਾਂ ਦਿਨ ਬਾਅਦ ਪੰਜਾਹ ਸੱਠ ਤਵੇ ਵਿਕ ਵਿਕ ਜਾਂਦੇ।
ਠੀਕ ਹੈ। ਤਾਂ ਹੁਣ ਬਾਪੂ ਗੱਲ ਕਰੀਏ ਇਹਨਾਂ ਦੀ ਕੀਮਤ ਕੀ ਹੈ, ਕਿੰਨ ਭਾਅ ਕੀ ਹੈ ਭਾਂਡਿਆਂ ਦਾ, ਮਤਲਬ ਬਾਕੀ ਭਾਂਡਿਆਂ ਨਾਲ ਕਿੰਨਾ ਕੁ ਫਰਕ ਪੈ ਜਾਂਦਾ ਹੈ?
ਉਹ ਭਾਅ ਤਾਂ ਜਿਹਾ ਜਿਹਾ ਭਾਂਡਾ ਉਹੋ ਜਿਹੇ ਪੈਸੇ ਹੈ।
ਹੂੰ
ਕੋਈ ਸੌ ਵਾਲਾ ਵੀ ਹੈ, ਕੋਈ ਡੇਢ ਸੌ ਵਾਲਾ ਵੀ ਹੈ, ਕੋਈ ਦੋ ਸੌ ਵਾਲਾ ਵੀ ਹੈ, ਕੋਈ ਪੰਜ ਸੌ ਵਾਲਾ ਵੀ ਹੈ, ਕੋਈ ਹਜ਼ਾਰ ਵਾਲਾ ਵੀ ਹੈ।
ਠੀਕ ਹੈ।
ਇਹੋ ਜਿਹੇ ਬੜਾ ਛੋਟਾ ਹਿਸਾਬ ਨਾਲ ਬਣਦੇ।
ਲੋਕਾਂ ਨੂੰ ਵਰਤਣੇ ਚਾਹੀਦੇ ਆ ਭਾਂਡੇ ਇਹ?
ਹਾਂਜੀ,
ਮੈਂ ਕਿਹਾ ਲੋਕਾਂ ਨੂੰ ਇਹ ਭਾਂਡੇ ਵਰਤਣੇ ਚਾਹੀਦੇ ਸਰਬਲੋਹ ਦੇ, ਉਹ ਛੱਡ ਦੇਣੇ ਚਾਹੀਦੇ?
ਹਾਂ ਹਾਂ ਹਾਂ, ਬਿਮਾਰੀ ਨਹੀਂ ਕੋਈ ਲੱਗਦੀ, ਸਭ ਬਿਮਾਰੀਆਂ ਹਟ ਜਾਂਦੀਆਂ।
ਹੂੰ। ਹੁਣ ਜਿਵੇਂ ਤੁਹਾਡੀ ਤਰਾਸੀ ਸਾਲ ਦੀ ਉਮਰ ਹੈ, ਤੁਸੀਂ ਕਹਿ ਸਕਦੇ ਹੋ ਕਿ ਤੁਸੀਂ ਸ਼ੁਰੂ ਤੋਂ ਸਰਬਲੋਹ ਵਰਤਦੇ ਹੋ, ਤਾਂ ਤੁਸੀਂ ਮੰਨਦੇ ਹੋ ਵੀ ਤਾਂ ਹੀ ਅੱਜ ਐਨੇ ਫਿੱਟ ਹੋ?
ਔਰ ਡਾਕਟਰ ਵੀ ਕਹਿੰਦੇ ਹੁਣ ਵੀ ਘੜੂਏ ਦੇ ਭਾਂਡੇ ਲਿਆਓ, ਬਸ ਸਭ ਹੋ ਜਾਣੇ ਠੀਕ ਆ।
ਹੂੰ
ਪਹਿਲਾਂ ਬਾਬਾ ਜੀ ਵੀ ਕਹੇ ਕਰਦੇ ਸੰਤ ਜੀ, ਬਾਬਾ ਆਪਣਾ ਹੰਸਾਲੀ ਸਾਹਿਬ ਵਾਲੇ ਵੀ ਭਾਈ ਉੱਥੇ ਜਾ ਕੇ ਦੋ ਬਰਤਨ ਲੈ ਆਇਓ, ਉਹ ਉਹਦੇ ਵਿੱਚ ਬਾਟਾ ਦੇ ਵਿੱਚ ਅੰਮ੍ਰਿਤ ਪਾਣੀ ਛਕਣਾ, ਲੰਗਰ ਪਾਣੀ ਛਕਣਾ।
ਹੂੰ
ਇੱਧਰ ਨਸਲਪੁਰ ਸਾਹਿਬ ਵਾਲੇ ਬਾਬਾ ਜੀ ਵੀ ਇੱਦਾਂ ਹੀ ਕਹੇ ਕਰਦੇ ਤੇ ਜੀ।
ਹੂੰ ਠੀਕ ਹੈ ਜੀ।
ਹਾਂਜੀ।
ਤਾਂ ਅਸੀਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਤੇ guru har rai sahib ਦੁਆਰਾ ਵਰਦਾਨ ਦਿੱਤਾ ਗਿਆ ਸੀ ਕਿ ਆਉਣ ਵਾਲੇ ਟਾਈਮ 'ਚ ਜਿਹੜੇ ਤੁਹਾਡੇ ਸਰਬਲੋਹ ਦੇ ਭਾਂਡੇ ਨੇ ਸੋਨੇ ਦੇ ਭਾਅ ਵਿਕਿਆ ਕਰਨਗੇ, ਤੇ ਉਹਨਾਂ ਦੇ ਉਸ ਸਮੇਂ ਦੇ ਦਿੱਤੇ ਹੋਏ ਵਚਨ ਅੱਜ ਸੱਚ ਹੋ ਰਹੇ ਨੇ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਇਹਨਾਂ ਦੇ ਭਾਂਡੇ ਬਣ ਕੇ ਜਾਂਦੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵਿੱਚ ਰੁਝਾਨ ਵੀ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਵੱਧ ਗਿਆ। ਜਿਵੇਂ ਬਜ਼ੁਰਗਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ ਬਿਮਾਰੀਆਂ ਤੋਂ ਨਿਜਾਤ ਪਾਉਣ ਦੇ ਲਈ ਇੱਕ ਬੜਾ ਵਧੀਆ ਤਰੀਕਾ ਹੈ ਸਰਬਲੋਹ ਦੇ ਭਾਂਡਿਆਂ ਨੂੰ ਵਰਤਣਾ। ਇੱਕ ਤਾਂ ਬੰਦੇ ਦੇ ਅੰਦਰ ਜਿਹੜੀ ਸਰਬਲੋਹ ਦੀ ਕਮੀ ਹੈ, ਲੋਹੇ ਦੀ ਕਮੀ ਹੈ, ਉਹ ਪੂਰੀ ਹੋ ਜਾਂਦੀ ਹੈ, ਦੂਜਾ ਬੰਦਾ ਸਰੀਰਕ ਤੌਰ ਤੇ ਫਿੱਟ ਰਹਿੰਦਾ। ਤਾਂ ਇੱਦਾਂ ਦੀਆਂ ਹੋਰ ਵੀ ਪੇਸ਼ਕਸ਼ਾਂ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਦੇਖਦੇ ਰਹੋ Liv On.